ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਲੱਕੀ ਵੈਦ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ, ਮੇਰੇ ਨਾਲ ਬਾਬਾ ਸਨੀ ਨਾਥ ਜੀ। ਮਸਲੇ ਕਾਫੀ ਜਿਹੜੇ ਸਮੇਂ ਤੋਂ ਜਿਹੜੇ ਪੈਂਡਿੰਗ ਸੀਗੇ, ਪਿਛਲੇ 6 ਤੋਂ 7 ਮਹੀਨਿਆਂ ਤੋਂ ਜਿਹੜੇ ਪੈਂਡਿੰਗ ਮਸਲੇ ਸੀਗੇ, ਉਹਨਾਂ ਦੇ ਵਿੱਚੋਂ ਕੋਈ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਆ ਔਰ ਕੁਛ ਜਿਹੜੇ ਆ ਸਿਵਲ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਆ, ਜਿਨ੍ਹਾਂ ਦਾ ਇਹ ਬਾਰ-ਬਾਰ ਮੰਗ ਪੱਤਰ ਦੇਣ ਦੇ ਬਾਵਜੂਦ ਉੱਚ ਅਧਿਕਾਰੀਆਂ ਵੱਲੋਂ ਆਸ਼ਵਾਸਨ ਦਿੱਤਾ ਜਾਂਦਾ ਵਾ, ਪਰ ਕਿਸੇ ਵੀ ਤਰੀਕੇ ਦਾ ਕੋਈ ਵੀ ਮਸਲਾ ਜਿਹੜਾ ਹੱਲ ਨਹੀਂ ਹੋ ਰਿਹਾ ਸੀਗਾ। ਸੋ ਉਸੇ ਰੋਸ ਵਜੋਂ ਜਿਹੜਾ ਵਾ ਅੱਜ ਪੀੜਤ ਪਰਿਵਾਰਾਂ ਵੱਲੋਂ ਜਿਹੜਾ ਵਾ ਇੱਕ ਸਮੂਹਿਕ ਜਿਹੜੀ ਭੁੱਖ ਹੜਤਾਲ ਦੇ ਤੌਰ 'ਤੇ ਬੈਠੇ ਗਿਆ ਵਾ ਔਰ ਅਣਮਿੱਥੇ ਸਮੇਂ ਲਈ ਇਹ ਭੁੱਖ ਹੜਤਾਲ ਆ, ਜਿੰਨਾ ਚਿਰ ਵੀ ਸਾਡਾ ਮਸਲੇ ਹੱਲ ਨਹੀਂ ਹੁੰਦੇ ਔਰ ਜਿਹੜੇ SC ST ਦੇ ਮਸਲੇ ਆ ਉਹਨਾਂ ਦੀ FIR ਪ੍ਰਸ਼ਾਸਨ ਸਾਨੂੰ ਨਹੀਂ ਦਿੰਦਾ, ਕਿਉਂਕਿ ਮਿੱਠੀਆਂ ਗੋਲੀਆਂ ਹੀ ਪ੍ਰਸ਼ਾਸਨ ਦੀਆਂ ਬਹੁਤ ਜ਼ਿਆਦਾ ਖਾ ਚੁੱਕੇ ਆ। ਔਰ ਹੁਣ ਜਿਹੜਾ ਵਾ ਕਿ ਜਿੰਨਾ ਚਿਰ ਪ੍ਰਸ਼ਾਸਨ ਸਾਨੂੰ FIR ਦੀ ਕਾਪੀਆਂ ਨਹੀਂ ਦਿੰਦਾ, ਓਨਾ ਚਿਰ ਜਿਹੜੀ ਭੁੱਖ ਹੜਤਾਲ ਜਾਰੀ ਰਹੇਗੀ।
ਟੋਟਲ ਕਿੰਨੇ ਮਸਲੇ ਆ ਜੀ?
ਟੋਟਲ 6 ਮਸਲੇ ਆ ਜੀ, ਜਿੰਨਾ
ਤੇ ਅੱਜ ਕਿੰਨੇ ਪਰਿਵਾਰ ਇੱਥੇ ਤੇ ਮੇਨ ਮੁੱਦਾ ਕੀ ਹੈ, ਕਾਹਦੇ ਗੱਲੋਂ ਬੈਠੇ?
ਮੇਨ ਮੁੱਦੇ ਜਿਹੜੇ SC ST ਦੇ ਨਾਲ ਸੰਬੰਧਿਤ ਆ, ਕਿਉਂਕਿ ਪਿੱਛੇ ਮੀਡੀਆ ਦੇ ਵਿੱਚ ਵੀ ਕਾਫੀ ਮਸਲਾ ਹਾਈਲਾਈਟ ਹੋਇਆ ਵਾ। ਇੱਕ ਜੇਠੂਵਾਲ ਦੇ ਵਿੱਚ ਆਪਣਾ ਵੀਰ ਸੀਗਾ ਕਮਲਜੀਤ, ਉਹਨੂੰ ਜਿਹੜਾ ਵਾ ਜ਼ਮੀਂਦਾਰਾਂ ਵੱਲੋਂ ਜਿਹੜਾ ਕਰੰਟ ਲਗਾਇਆ ਗਿਆ, ਕੁੱਟਮਾਰ ਕੀਤੀ ਗਈ ਆ ਔਰ ਉਸ ਤੋਂ ਬਾਅਦ ਵੀ ਉਹ ਨਹੀਂ ਟਲਦੇ ਨਹੀਂ ਪਏ, ਘਰ ਆ ਕੇ ਕਦੀ ਉਹਨਾਂ ਦੀ ਮਿਸਿਸ ਨੂੰ ਧਮਕੀਆਂ ਲਾ ਰਹੇ ਆ। ਉਹ ਕੱਲ੍ਹ ਉਹਦੇ ਹਸਬੈਂਡ ਨੂੰ ਕਮਲਜੀਤ ਨੂੰ ਜਿਹੜੀ ਉਹਨਾਂ ਨੂੰ ਧਮਕੀਆਂ ਲਾਈਆਂ ਵਾ। ਪ੍ਰਸ਼ਾਸਨ ਵੱਲੋਂ ਜਿਹੜਾ ਵਾ ਕਾਰਵਾਈ ਦੇ ਨਾਂ 'ਤੇ ਸਿਰਫ ਜਿਹੜਾ ਵਾ ਜ਼ੀਰੋ ਰਿਜ਼ਲਟ ਹੀ ਨਿਕਲ ਕੇ ਆ ਰਿਹਾ ਵਾ।
ਪਿਛਲੇ ਦਿਨੀਂ ਤੁਸੀਂ DC ਨੂੰ ਵੀ ਮੰਗ ਪੱਤਰ ਦਿੱਤਾ ਗਿਆ, ਉਹਦੇ ਵੱਲੋਂ ਕਾਰਵਾਈ ਨਹੀਂ ਹੋਈ?
ਬਿਲਕੁਲ ਜੀ, ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਕਿ ਵੀ 6 ਮਹੀਨੇ ਤੋਂ ਲਗਾਤਾਰ ਮੰਗ ਪੱਤਰ ਜਾ ਰਹੇ ਆ ਔਰ ਆਸ਼ਵਾਸਨ ਹੀ ਮਿਲਦਾ ਪਿਆ ਵਾ। ਔਰ ਇੱਕ ਮਸਲਾ ਜੇ ਸੀਗਾ ਜਿਹੜਾ ਕਿ ਗੁਰਫਤਿਹ ਨਾਂ ਦਾ ਜਿਹੜਾ ਮੁੰਡਾ ਸੀਗਾ 4 ਸਾਲ ਦਾ, ਉਹ 'ਤੇ ਜਿਹੜੀ ਛੱਤ ਬਾਲਿਆਂ ਵਾਲੀ ਛੱਤ ਡਿੱਗ ਪਈ, ਉਹ 'ਤੇ ਵੀ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਮੁਆਵਜ਼ੇ ਦੇ ਨਾਂ 'ਤੇ 1 ਰੁਪਿਆ ਨਹੀਂ, ਜਿਹੜੀ ਪਰਿਵਾਰ ਦੀ ਜਿਹੜੀ ਮਾਲੀ ਸਹਾਇਤਾ ਨਹੀਂ ਕੀਤੀ ਗਈ। ਔਰ ਮਸਲੇ ਐਸੇ ਐਸੇ ਗੰਭੀਰ ਹੈਗੇ ਆ, ਕੁਛ ਧਾਰਮਿਕ ਮਸਲੇ ਆ, ਕੁਛ ਸਮਾਜਿਕ ਆ ਔਰ ਕੁਛ ਸਾਡੇ SC ST ਨਾਲ ਸੰਬੰਧਿਤ ਆ। ਧਾਰਮਿਕ ਵਿਸ਼ੇ ਦੇ ਵਿੱਚ ਜਿਹੜਾ ਇੱਕ ਮਜੀਠੇ ਹਲਕੇ ਦੇ ਵਿੱਚ ਵਿਲੀਅਮ ਮਸੀਹ ਤੇ ਵਿਜੇ ਮਸੀਹ ਵੱਲੋਂ ਜਿਹੜਾ ਸਾਡਾ ਵਰਕਰ ਆ ਰਾਜਨ ਸਿੰਘ, ਉਹਦੀ ਜਿਹੜੀ ਮਾਲਾ ਦੀ ਤੋੜੀ ਗਈ ਸੀਗੀ, ਪਰ ਉੱਥੋਂ ਦਾ ਜਿਹੜਾ ASI ਆ ਹਰਜਿੰਦਰ ਸਿੰਘ, ਉਹਨੇ ਜਿਹੜੀ ਆ ਦੂਜੀ ਪਾਰਟੀ ਦੇ ਨਾਲ ਮਿਲੀ ਭੁਗਤ ਕਰਕੇ ਜਿਹੜੀ ਦਰਖਾਸਤ ਆ, ਦਰਖਾਸਤ ਨੂੰ ਜਿਹੜੇ ਦਾਖਲ ਦਫ਼ਤਰ ਕਰਤਾ ਬਗੈਰ ਮਦਈ ਦੀ ਜਿਹੜੀ ਆ ਉਹ ਬਿਆਨ ਕੀਤੇ। ਕਿਉਂਕਿ ਪਿੱਛੇ ਬੀਤੇ ਦਿਨੀ ਜਿਹੜਾ ਇੱਕ ਖਬਰ ਵੀ ਚੱਲੀ ਕਿ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਆਪਣਾ ਪੰਜਾਬ ਪੁਲਿਸ ਨੂੰ ਜਿਹੜੀ ਆ ਫਟਕਾਰ ਲਗਾਈ ਗਈ ਸੀ ਕਿ ਜਿਹੜੀ ਕਿ ਦਰਖਾਸਤਾਂ ਜਿਹੜੀ ਕਾਫੀ ਸਮੇਂ ਤੋਂ ਪੈਂਡਿੰਗ ਸੀਗੀਆਂ ਔਰ ਉਸ ਦਰਖਾਸਤਾਂ ਨੂੰ ਜਿਹੜਾ ਇਹ ਹੱਲ ਕਰਨ ਦੇ ਉਹਦੇ ਵਿੱਚ ਜਲਦਬਾਜ਼ੀ ਦੇ ਵਿੱਚ ਜਿਹੜਾ ਮਦਈ ਪਾਰਟੀ ਨੂੰ ਤਾਂ ਨਿਆਂ ਮਿਲਦਾ ਨਹੀਂ ਪਿਆ ਔਰ ਮੁਜਰਮ ਪਾਰਟੀ ਨੂੰ ਜਿਹੜਾ ਉਹਦਾ ਫਾਇਦਾ ਜ਼ਰੂਰ ਮਿਲਦਾ ਪਿਆ ਵਾ।
ਲੱਕੀ ਜੀ, ਕਾਰਨ ਕਰਦੇ CM ਮਾਨ ਵੱਲੋਂ ਪਿੱਛੇ ਜਿਹੇ ਬਿਆਨ ਵੀ ਆਇਆ ਸੀ ਵੀ 20 ਦਿਨਾਂ ਵਿੱਚ ਕਿਹੜੀ ਵੀ ਕੰਪਲੇਂਟ ਉਹਦਾ ਕੀਤਾ ਜਾਵੇ, ਪਰ ਤੁਸੀਂ ਲਗਾਤਾਰ 6 ਮਹੀਨੇ ਹੋ ਰਹੇ, ਤੁਹਾਨੂੰ ਲੱਗਦਾ ਨਹੀਂ ਕੋਈ?
ਮੈਂ ਉਹੀ ਗੱਲ ਕਰ ਰਿਹਾ ਜੀ ਕਿ ਵੀ ਕਿਤੇ ਨਾ ਕਿਤੇ ਪੋਲੀਟੀਕਲ ਪ੍ਰੈਸ਼ਰ ਹੁੰਦਾ ਵਾ ਜਾਂ ਪੁਲਿਸ ਨਾਲ ਕਿਸੇ ਤਰੀਕੇ ਦੀ ਸਾਂਠਗਾਂਠ ਕਰ ਲਿੱਤੀ ਜਾਂਦੀ ਆ ਔਰ ਜਿਹਦੇ ਕਰਕੇ ਜਿਹੜੇ ਦੋਸ਼ੀਆਂ ਦੇ ਹੌਸਲੇ ਜਿਹੜੇ ਬਹੁਤ ਜ਼ਿਆਦਾ ਬੁਲੰਦ ਹੋ ਚੁੱਕੇ ਆ। ਕਿਉਂਕਿ ਇਹ ਜੇਠੂਵਾਲ ਵਾਲੇ ਮਸਲੇ ਦੇ ਵਿੱਚ ਵੀ ਅਸੀਂ ਜਥੇਬੰਦੀ ਵੱਲੋਂ ਆਪ ਗਏ ਆ ਔਰ ਮੁੰਡੇ ਨੂੰ ਲੈ ਕੇ ਆਏ ਆ ਤੇ ਫਿਰ ਉਹਦਾ ਮੈਡੀਕਲ ਹੋਇਆ ਵਾ, ਨਹੀਂ ਤੇ ਉਹਦਾ ਮੈਡੀਕਲ ਵੀ ਨਹੀਂ ਸੀ ਹੋਣ ਦੇ ਰਹੇ ਜੱਟ। ਉਹਨਾਂ ਨੇ ਘਰ ਨੂੰ ਘੇਰਾਬੰਦੀ ਕੀਤੀ ਸੀ, ਉਹਨੂੰ ਜਾਣ ਨਹੀਂ ਸੀ ਦੇ ਰਹੇ। ਔਰ ਉਸ ਤੋਂ ਬਾਅਦ ਜਦੋਂ ਕੰਪਲੇਂਟ ਗਈ ਆ ਤੇ 4 ਤੋਂ 5 ਦਿਨਾਂ ਬਾਅਦ ਉਹਨਾਂ ਨੇ ਮੋਟਰਸਾਈਕਲ ਚੋਰੀ ਦੀ ਜਿਹੜੀ ਕੰਪਲੇਂਟ ਪਾਤੀ ਹੈ। SHO ਉਹਨੂੰ ਕੰਸੀਡਰ ਕਰੀ ਜਾ ਰਿਹਾ ਵਾ, ਜਦ ਕਿ ਮੈਂ ਮੀਡੀਆ ਸਾਹਮਣੇ ਦਾਅਵੇ ਨਾਲ ਕਹਿੰਦਾ ਵਾ ਕਿ ਜੇ ਸਾਡੇ ਬੰਦੇ ਤੇ ਕਿਤੇ ਵੀ ਚੋਰੀ ਦਾ ਪਰਚਾ ਦਰਜ ਹੁੰਦਾ ਵਾ ਤੇ ਫਿਰ ਅਸੀਂ ਇਸ ਚੀਜ਼ ਨੂੰ ਖਤਮ ਕਰ ਦਾਂਗੇ।
ਤੁਸੀਂ ਹੁਣ ਸਵੇਰ ਦੇ ਬੈਠੇ, ਕੋਈ ਅਧਿਕਾਰੀ ਆਇਆ ਤੁਹਾਡੇ ਨਾਲ?
ਹਜੇ ਤੱਕ ਤੇ ਕੋਈ ਅਧਿਕਾਰੀ ਨਹੀਂ ਆਇਆ ਜੀ, ਕਿਉਂਕਿ ਅਧਿਕਾਰੀ ਹੁਣ ਆਉਣ ਵੀ ਕਿਸੇ ਮੂੰਹ ਨਾਲ ਕੇ ਵੀ ਆਸ਼ਵਾਸਨ ਹੀ ਦੇਈ ਜਾ ਰਹੇ ਆ, ਕੰਮ ਤੇ ਕੋਈ ਵੀ ਨਹੀਂ ਸਾਡਾ ਹੋ ਰਿਹਾ। ਔਰ ਮਾਲਾ ਟੁੱਟੀ ਹੈ, ਕੋਈ ਮਾੜਾ ਮੋਟਾ ਮਸਲਾ ਤੇ ਹੈਗਾ ਨਹੀਂ ਆ ਜੀ ਕਿ ਵੀ ਇੱਕ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਮਾਲਾ ਪਾਈ ਸੀਗੀ, ਮਾਲਾ ਵੀ ਤੋੜ ਦਿੱਤੀ। ਔਰ ਦਰਖਾਸਤਾਂ ਜਿਹੜੀਆਂ ਵਾ ਫਟਾਫਟ ਨਿਪਟਾਰਾ ਕਰਨ ਲਈ ਜਿਹੜਾ ਵਾ ਕਿ ਉਹ
ਕੀ ਕਾਰਨ ਕੀ ਜ਼ਿਆਦਾ ਐਸਸੀ ਭਾਈਚਾਰੇ ਨੂੰ ਆਪਣਾ ਇਨਸਾਫ ਲੈਣ ਲਈ ਅਕਸਰ ਹੀ ਸੜਕਾਂ ਨਾਲ ਉਤਰਨਾ ਪੈਂਦਾ, ਫਿਰ ਪ੍ਰਸ਼ਾਸਨ ਕਹਿੰਦਾ ਵੀ ਜਾਣਬੁੱਝ ਕੇ ਸੜਕਾਂ 'ਤੇ ਉਤਰਦੇ?
ਇਹ ਜਾਣ ਬੁੱਝ ਕੇ ਨਹੀਂ ਹੈ। ਦੇਖੋ, ਕਿਤੇ ਨਾ ਕਿਤੇ ਜੇ ਆਪਾਂ ਵੀ ਕਹੀਏ ਕਿ ਵੀ ਸਾਡੇ ਸਮਾਜ ਵਿੱਚ ਏਕਤਾ ਨਹੀਂ, ਜਿਹੜਾ ਮੇਨ ਜਿਹੜਾ ਕਾਰਨ ਹੈਗਾ ਵਾ। ਔਰ ਦੂਸਰਾ ਵਾ ਕਿ ਜਿਹੜਾ ਇਹ ਲੜਕਾ ਵਾ, ਇਹ ਕਿਸਾਨੀ ਅੰਦੋਲਨ ਦੇ ਵਿੱਚ ਜਾ ਕੇ ਉਹਨਾਂ ਦੀ ਦਿਹਾੜੀ ਕਰਦਾ ਪਿਆ ਸੀ। ਜਦੋਂ ਦਿਹਾੜੀ ਮੰਗੀ ਤਾਂ ਫਿਰ ਉਹਨਾਂ ਨੇ ਕੀਤਾ। ਹੁਣ ਪੋਲੀਟੀਕਲ ਪ੍ਰੈਸ਼ਰ ਆ ਵਾ, ਸਾਡਾ ਸਮਾਜ ਜਿਹੜਾ ਵਾ ਪਿਛੜਿਆ ਹੋਇਆ ਪਿਆ ਵਾ, ਪੈਸੇ ਵੱਲੋਂ ਵੀ ਕਹਿ ਲਓ, ਪੜ੍ਹਾਈ ਵੱਲੋਂ ਵੀ, ਜਾਣਕਾਰੀ ਦੀ ਕਮੀ ਹੋਣ ਕਰਕੇ ਜਿਹੜਾ ਇਹ ਸਮਾਜ ਨਾਲ ਸਾਡੇ ਨਾਲ ਇਹ ਸਾਰੇ ਧੱਕੇ ਵਧੀਕੇ ਹੋ ਰਹੇ ਆ। ਸੋ ਉਹਦੇ ਕਰਕੇ ਹੀ ਜਥੇਬੰਦੀਆਂ ਜਿਹੜੀਆਂ ਵਾ ਖੜੀਆਂ ਵਾ।
ਲੱਕੀ ਜੀ, ਇਹ ਧਰਨਾ ਪ੍ਰਦਰਸ਼ਨ ਕਦੋਂ ਤੱਕ ਚੱਲੇਗਾ ਤੇ ਕਿੱਦਾਂ?
ਇਹ ਅਣਮਿੱਥੇ ਸਮੇਂ ਲਈ ਚੱਲੇਗਾ, ਕਿਉਂਕਿ ਹੁਣ ਅਸੀਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਹੇ ਹਾਂ ਕਿ ਵੀ ਇਹ ਸਾਨੂੰ ਆਸ਼ਵਾਸਨ ਨਾ ਦਿੱਤਾ ਜਾਵੇ, FIRਾਂ ਦੀ ਕਾਪੀਆਂ ਦੇਣਗੇ ਤੇ ਫਿਰ ਜਿਹੜਾ ਵਾ ਧਰਨਾ ਪ੍ਰਦਰਸ਼ਨ ਚੁੱਕਿਆ ਜਾਏਗਾ।
ਮੁੱਦੇ ਤੁਸੀਂ ਦੱਸਿਆ, ਛੇਆਂ ਦੇ ਕਾਪੀ ਲੈ ਮਿਲੇਗੀ ਤਾਂ ਫਿਰ ਹੀ ਉੱਠੋਗੇ?
ਬਿਲਕੁਲ ਜੀ।
ਠੀਕ।
ਕਿਉਂਕਿ ਵੀ ਤੇ ਹੋ ਚੱਲੇ ਆ ਨਾ, ਜੇ 6 ਮਹੀਨਿਆਂ 'ਚੋਂ ਇੱਕ ਮਸਲਾ ਵੀ ਸਾਡਾ ਹੱਲ ਕੀਤਾ ਹੁੰਦਾ ਤਾਂ ਫਿਰ ਚਲੋ ਕੋਈ ਵੀ ਤਾਂ ਗੱਲ ਹੁੰਦੀ ਨਾ। ਹੁਣ ਲਗਾਤਾਰ ਤੇ ਕੋਈ ਵੀ ਮਸਲਾ ਤੇ ਸਾਡਾ ਹੱਲ ਹੀ ਨਹੀਂ ਕੀਤਾ ਪ੍ਰਸ਼ਾਸਨ ਨੇ। ਹੁਣ ਆਹ ਪਰਿਵਾਰ ਜਿਹੜਾ ਵਾ ਹਜੇ ਵੀ ਜਿਹੜਾ ਵਾ ਖੁੱਲੇ ਅਸਮਾਨ ਥੱਲੇ ਰਹਿ ਰਿਹਾ ਵਾ, ਠੀਕ ਹੈ ਜੀ। ਤੇ ਇਹ ਕਿੱਥੇ ਦਾ ਨਿਆਂ ਹੈਗਾ ਵਾ? ਕਿਤੇ ਇੱਕ ਉਹ ਕਿਸਾਨ ਕੋਈ ਵੀ ਉਹਨਾਂ ਦਾ ਜਿਹੜਾ ਬੰਦਾ ਵਾ ਸ਼ਹੀਦ ਹੁੰਦਾ ਵਾ ਤੇ ਉਹ ਮਿੰਟੋ ਮਿੰਟੀ ਜਿਹੜਾ ਮੁਆਵਜ਼ਾ ਲੈ ਲਈ ਜਾਂਦੇ, ਤੇ ਫਿਰ ਉਹੀ ਆ ਕਿ ਜਿਹੜੀ ਚੱਲਦੀ ਆ ਉਹ ਚਲਾਈ ਜਾਂਦਾ ਵਾ ਤੇ ਜਿਹੜਾ ਮਾੜਾ ਬੰਦਾ ਵਾ ਉਹ ਫਿਰ ਸੜਕਾਂ 'ਤੇ ਧੱਕੇ ਖਾਣ ਡਿਆ ਵਾ। ਹੁਣ ਇਹ ਤੇ ਚੀਜ਼ ਝੂਠੀ ਤੇ ਨਹੀਂ ਨਾ ਹੈਗੀ।
ਮੰਗ ਕੀ ਹੈ ਪ੍ਰਸ਼ਾਸਨ?
ਮੰਗ ਆ ਕਿ ਵੀ ਸਾਰੇ ਦੇ ਜਿਹੜੇ ਮੁੱਦੇ ਜਿਹੜੇ ਸਾਡੇ ਆ, ਉਹਨਾਂ ਦੀ ਤੁਰੰਤ ਕਾਰਵਾਈ ਕੀਤੀ ਜਾਵੇ। ਔਰ ਦੂਸਰਾ ਦੇਖੋ ਕਿ ਵੀ ਸਰਕਾਰਾਂ ਹਮੇਸ਼ਾ ਸਾਡੇ ਸਮਾਜ ਨਾਲ ਧੱਕਾ ਕਰਦੀਆਂ ਆ ਰਹੀਆਂ। ਇੱਕ ਪਾਸੇ ਪ੍ਰਗਟ ਦਿਵਸ ਦਾ ਦਿਨ ਚੱਲਦੇ ਪਏ ਆ ਔਰ ਅੱਜ ਸਾਨੂੰ ਇੱਥੇ ਆ ਕੇ ਇੱਥੇ ਸਾਰਾ ਸਮਾਜ ਜਿਹੜਾ ਵਾ ਇੱਕ ਖੁਸ਼ੀ ਦੀ ਲਹਿਰ ਆ ਕਿ ਵੀ ਸਾਡਾ ਪ੍ਰਗਟ ਦਿਵਸ ਆ ਰਿਹਾ ਵਾ ਔਰ ਸਾਨੂੰ ਸਮਾਜ ਦੇ ਨਾਲ ਜਿਹੜਾ ਵਾ ਉਹ ਸੜਕਾਂ 'ਤੇ ਬਹਿਣਾ ਪੈ ਰਿਹਾ ਵਾ, ਸੰਘਰਸ਼ ਕਰਨਾ ਪੈ ਰਿਹਾ ਵਾ। ਕਿਉਂਕਿ ਜੇ ਅੱਜ ਆਪਾਂ ਇੱਥੇ ਨਾ ਬਹਿੰਦੇ ਤੇ ਕੱਲ੍ਹ ਜੱਟਾਂ ਨੇ ਜਿਸ ਤਰ੍ਹਾਂ ਇਹਨਾਂ ਨੂੰ ਧਮਕੀਆਂ ਲਾਈਆਂ ਵਾ, ਤੇ ਹੋ ਸਕਦਾ ਵਾ ਕਿ ਇੱਕ ਦਿਨ ਦੇ ਵਿੱਚ ਵਿੱਚ ਉਹਦੀ ਕੋਈ ਕੁਛ ਨਾ ਕੁਛ ਹੋਰ ਨਾ ਵਧੀਕੀ ਹੋ ਜਾਣੀ ਸੀ ਤੇ ਫਿਰ ਪ੍ਰਸ਼ਾਸਨ ਨੇ ਸਿਰਫ ਤੇ ਸਿਰਫ ਕਾਗਜ਼ ਕਾਲੇ ਕਰਦੇ ਰਹਿ ਜਾਣਾ ਸੀਗਾ, ਬੰਦੇ ਨੇ ਆਪਣੀ ਜਾਨੋਂ ਚੱਲ ਜਾਣਾ। ਕਿਉਂਕਿ ਤੁਸੀਂ ਦੇਖੋ ਛੋਟੇ ਛੋਟੇ ਬੱਚੇ ਆ ਉਰੇ, ਜਦੋਂ ਕਿਸੇ ਨੂੰ ਨਿਆਂ ਨਹੀਂ ਮਿਲਣਾ ਤੇ ਫਿਰ ਆ ਜਾ ਕੇ ਉਹਨੇ ਸੜਕਾਂ 'ਤੇ ਉਤਰਨਾ, ਹੋਰ ਕੀ ਕਰੇ? ਮਾੜਾ ਬੰਦਾ ਕੀ ਕਰ ਸਕਦਾ ਵਾ ਉੱਥੇ?
ਠੀਕ ਹੈ।
ਆਪਣਾ ਨਾਮ ਦੱਸ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸਨੀਨਾਥ। ਅੱਜ ਸਾਡੇ ਪ੍ਰਧਾਨ ਲੱਕੀ ਵੈਦ ਜੀ ਭੁੱਖ ਹੜਤਾਲ ਤੇ ਬੈਠੇ ਨੇ ਅਣਸਮੇਂ ਮਿੱਥੇ ਸਮੇਂ ਵਾਸਤੇ, ਜੋ ਕਿ ਗਰੀਬ ਪਰਿਵਾਰਾਂ ਦੇ ਮਸਲੇ ਬਹੁਤ ਹੀ ਚਿਰ ਤੋਂ ਪ੍ਰਸ਼ਾਸਨ ਨੇ ਇੱਦਾਂ ਲਟਕਾਏ ਹੁੰਦੇ, ਇੱਦਾਂ ਲਟਕਾਏ ਨੇ ਤਾਂ ਕਿਲੀ ਤੇ ਕੱਪੜੇ ਟੰਗ ਕੇ ਬੰਦਾ ਭੁੱਲ ਜਾਂਦਾ। ਇਹੋ ਜਿਹਾ ਵਤੀਰਾ ਪ੍ਰਸ਼ਾਸਨ ਸਾਡੇ ਗਰੀਬ ਪਰਿਵਾਰਾਂ ਨਾਲ, ਗਰੀਬਾਂ ਸਮਾਜ ਨਾਲ ਕਰਦਾ ਪਿਆ। ਇੱਕ ਜੇਠੂਵਾਲ ਬਹੁਤ ਹੀ ਗਰੀਬ ਪਰਿਵਾਰ ਹੈ, ਜਿਨ੍ਹਾਂ ਨੇ ਜੱਟਾਂ ਵੱਲੋਂ ਉਹਨੂੰ ਬਹੁਤ ਕੁੱਟਮਾਰ ਕੁੱਟਿਆ ਗਿਆ ਜੇ, ਕੋਈ ਵੀ ਕਾਰਵਾਈ ਨਹੀਂ, ਇੱਥੋਂ ਤੱਕ ਵੀ ਉਹਨੂੰ ਧਮਕੀਆਂ ਲਾਈਆਂ ਗਈਆਂ। ਫਿਰ ਵੀ ਪ੍ਰਸ਼ਾਸਨ ਇਹ ਚਾਹੁੰਦਾ ਵੀ ਇਹਨਾਂ ਦੀਆਂ ਲਾਸ਼ਾਂ ਕਿਉਂ ਨਹੀਂ ਜਾਂਦੀਆਂ ਉੱਥੋਂ। ਪ੍ਰਸ਼ਾਸਨ ਇਹ ਚੀਜ਼ ਦੀ ਵੇਟ ਕਰਨ ਦਿਆ ਬਸ ਵੀ ਇਹਨਾਂ ਦੀਆਂ ਲਾਸ਼ਾਂ ਜਾਣ, ਇਹ ਲਾਸ਼ਾਂ ਲੈ ਕੇ ਜਾਣ, ਲਾਸ਼ਾਂ ਸਾੜਨ। ਪ੍ਰਸ਼ਾਸਨ ਨੂੰ ਪਤਾ ਨਹੀਂ ਪ੍ਰਸ਼ਾਸਨ ਕੀ ਸੋਚ ਕੇ ਬੈਠਾ ਸਾਡੇ ਸਮਾਜ ਬਾਰੇ। ਸਾਡੇ ਸਮਾਜ ਨੂੰ ਪ੍ਰਸ਼ਾਸਨ ਕੀੜਾ ਮਕੌੜਾ ਸਮਝਦਾ ਪਿਆ। ਨਿੱਕੇ ਨਿੱਕੇ ਬੱਚੇ ਬੈਠੇ ਇਹਨਾਂ ਦੇ ਆ ਕੇ, ਇਹ ਵੀ ਨਹੀਂ ਪ੍ਰਸ਼ਾਸਨ ਦੇਖਦਾ। ਜੇ ਇਸ ਪਰਿਵਾਰ ਨੂੰ ਕੁਛ ਹੋ ਜੇ, ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਪ੍ਰਸ਼ਾਸਨ, ਪੰਜਾਬ ਸਰਕਾਰ ਹੋਵੇਗੀ, ਕਿਉਂਕਿ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਖਤਰਾ, ਇੱਥੋਂ ਤੱਕ ਵੀ ਇਹਨਾਂ ਦਾ ਪਿੰਡ ਰਹਿਣ ਜੋਗਾ ਮੁਸ਼ਕਲ ਹੋ ਗਿਆ ਆ।
ਸਨੀ ਜੀ, ਤੁਸੀਂ ਸਵੇਰ ਦੇ ਬੈਠੇ, ਕੋਈ ਅਧਿਕਾਰੀ ਆਇਆ ਤੁਹਾਡੇ ਨਾਲ ਮਿਲਣ?
ਦੇਖੋ ਜੀ, ਇਸ ਟਾਈਮ ਤੇ ਕੋਈ ਵੀ ਉੱਚ ਅਧਿਕਾਰੀ ਸਾਡੇ ਕੋਲ ਨਹੀਂ ਆਇਆ ਜੀ।
ਹੁਣ ਮੰਗ ਕੀ ਪ੍ਰਸ਼ਾਸਨ?
ਮੰਗ ਸਾਡੀ ਇਹੋ ਕਿ ਵੀ ਜਿੰਨੇ ਵੀ ਇੱਥੇ ਗਰੀਬ ਪਰਿਵਾਰ ਬੈਠੇ ਨੇ, ਜਿਨ੍ਹਾਂ ਦੀ ਮਸਲੇ ਨੇ, ਪੰਜ ਛੇ ਮਸਲੇ ਸਾਡੇ ਹੈਗੇ ਨੇ, ਉਹ ਕਾਪੀ ਸਾਨੂੰ ਦਿੱਤੀ ਜਾਵੇ, ਉਹ ਹੱਲ ਕੀਤੇ ਜਾਣ, ਨਹੀਂ ਤਾਂ ਫਿਰ ਇੱਥੇ ਇੱਦਾਂ ਹੀ ਬੈਠਾਂਗੇ ਦਿਨ ਰਾਤ। ਅਸੀਂ ਪੂਰੀ ਤਿਆਰੀ ਨਾਲ ਆਏ ਜੇ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।